ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਅੱਜ ਮੈਂ ਦੁਪਹਿਰ ਤੋਂ ਲੈ ਕੇ ਰਾਤ ਤੱਕ ਤੁਹਾਨੂੰ ਆਪਣੀ ਰੁਟੀਨ ਦਿਖਾਉਣੀ ਆ ਅਤੇ ਰੋਜ਼ ਥੋੜ੍ਹਾ ਬਹੁਤਾ ਚੇਂਜਸ ਵਿੱਚ ਆਉਂਦੇ ਰਹਿੰਦੇ ਆ ਅਤੇ ਟਾਈਮ ਦੇ ਹਿਸਾਬ ਨਾਲ ਆਪਣੀ ਚੇਂਜ ਕਰਨੀ ਪੈਂਦੀ ਹੈ। ਹੁਣ ਮੈਂ ਸਾਰਾ ਕੰਮ ਕਰ ਲਿਆ ਹੋਇਆ ਹੈ, ਪੋਚੇ ਵਗੈਰਾ ਵੀ ਲਗਾ ਲਏ ਹੋਏ ਨੇ ਅਤੇ ਮਾਰਕੀਟ ਗਈ ਸੀ ਅਤੇ ਥੋੜ੍ਹਾ ਕੰਮ ਸੀ ਉੱਥੇ, ਮੰਮਾ ਅਤੇ ਮੈਂ ਗਏ ਸੀ ਅਤੇ ਹੁਣ ਆ ਕੇ ਅਤੇ ਇਹ ਕੱਪੜੇ ਹੰਘਾਲ ਕੇ ਅਤੇ ਸੁੱਕਣੇ ਪਾ ਰਹੀ ਹਾਂ। ਇੱਕ ਵੱਜ ਚੁੱਕਾ ਆ ਅਤੇ ਗੁਰਸਾਹਿਬ ਸਕੂਲ ਤੋਂ ਆ ਚੁੱਕਾ ਵਾ। ਇਹਨਾਂ ਵਿੱਚ ਕੁਝ ਹੱਥ ਨਾਲ ਧੋਣ ਵਾਲੇ ਕੱਪੜੇ ਸੀ, ਕੁਝ ਮਸ਼ੀਨ ਵਾਲੇ ਸੀ। ਅੱਗੇ ਦੀ ਰੁਟੀਨ ਦੇਖੋ, ਇੰਜੋਏ ਕਰੋ, ਬਹੁਤ ਵਧੀਆ ਲੱਗੂਗੀ ਤੁਹਾਨੂੰ, motivation ਵੀ ਮਿਲੂਗੀ ਕੰਮ ਕਰਨ ਦੀ ਅਤੇ ਕਈ ਗੱਲਾਂ ਸਿੱਖਣ ਨੂੰ ਵੀ ਮਿਲਣਗੀਆਂ ਅਤੇ ਦੇਖਣ ਦਾ ਵੀ ਮਜ਼ਾ ਆਊਗਾ। ਅਤੇ ਲਾਈਕ ਕਰਿਓ ਵੀਡੀਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਰੁਟੀਨ, ਕਿਉਂਕਿ ਹੈ ਤਾਂ ਭਾਵੇਂ ਇਹ ਵੀਹ ਮਿੰਟ ਦੀ ਵੀਡੀਓ ਵਾ, ਪਰ ਮੇਰਾ ਸਾਰਾ ਦਿਨ ਹੀ ਲੱਗ ਗਿਆ ਇਹਨੂੰ ਸ਼ੂਟ ਕਰਦੇ ਕਰਦੇ। ਅਤੇ ਕਮੈਂਟ ਕਰਕੇ ਜ਼ਰੂਰ ਉਤਸ਼ਾਹ ਦਿਆ ਕਰੋ ਅਤੇ ਬਾਕੀ ਸਬਸਕ੍ਰਾਈਬ ਕਰ ਲੈਣਾ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਦੇਖਦੇ ਆ ਪਰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣਾ। ਅਤੇ ਦੇਖੋ ਜੀ ਵੀਡੀਓ ਤੁਸੀਂ। ਇੱਧਰ ਗੁਰਸਾਹਿਬ ਅਨਾਰ ਕੱਢ ਕੇ ਲਿਆਇਆ ਕਰਦਾ, ਪਲੇਟ ਲੈ ਆਇਆ ਵਾ। ਅਨਾਰ ਦਾ ਬਹੁਤ ਜ਼ਿਆਦਾ ਸ਼ੌਕੀਨ ਆ ਅਤੇ ਅਨਾਰ ਭਾਵੇਂ ਦਿਨ 'ਚ ਇਹਨੂੰ ਤਿੰਨ ਵਾਰੀ ਦੇ ਦਿਓ, ਭਾਵੇਂ ਚਾਰ ਵਾਰ, ਜਿੰਨੀ ਮਰਜ਼ੀ ਵਾਰੀ ਅਨਾਰ ਹੀ ਦੇਈ ਜਾਓ ਭਾਵੇਂ। ਅਤੇ ਹੁਣ ਵੀ ਆ ਕੇ ਅਤੇ ਕਹਿੰਦਾ ਮੈਨੂੰ ਅਨਾਰ ਕੱਢ ਕੇ ਦਿਓ ਮੰਮਾ, ਅਤੇ ਹੁਣ ਇਹਨੂੰ ਅਨਾਰ ਕੱਢ ਕੇ ਦਿੰਦੀ ਪਈ ਹਾਂ ਅਤੇ ਉਹਦੇ ਕੋਲ ਵੇਟ ਨਹੀਂ ਹੁੰਦੀ ਪਈ ਬਿਲਕੁਲ ਵੀ। ਅਤੇ ਚਲੋ ਇਹਨੂੰ ਅਨਾਰ ਕੱਢਦਿਆਂ ਕੱਢਦਿਆਂ ਮੈਂ ਤੁਹਾਨੂੰ ਹੋਰ ਆਪਣੀਆਂ ਗੱਲਾਂ ਦੱਸਦੀ ਹਾਂ ਕਿ ਹੁਣ ਜਿੱਦਾਂ ਬਿ ਬਿਜੀ ਸਕੈਜੂਅਲ ਜ਼ਿਆਦਾ ਵਾ ਅਤੇ ਇਸ ਕਰਕੇ ਮੇਰੀ ਐਕਸਰਸਾਈਜ਼ ਵਗੈਰਾ ਹੁਣ ਛੁੱਟ ਰਹੀ ਹੈ। ਜਿੰਨੇ ਦਿਨ ਮੈਂ ਆਪਣੇ ਸੂਟ ਕਰਦੀ ਪਈ, ਸੀਂਦੀ ਪਈ ਹਾਂ ਸੂਟ, ਤਾਂ ਕਰਕੇ ਮਤਲਬ ਇੰਨਾ ਟਾਈਮ ਲੱਗਦਾ ਪਿਆ, ਕਿਉਂਕਿ ਮੈਂ ਇੱਕ ਦਿਨ ਕਲੀਨਿੰਗ ਵਗੈਰਾ ਕਰਨੀ, ਮਾਰਕੀਟ ਦੇ ਕੰਮ ਕਰਨੇ, ਦੂਜੇ ਦਿਨ ਮੈਂ ਵੀਡੀਓ ਪਾਉਣੀ ਆ, ਰਿਸਰਚ ਕਰਕੇ ਸ਼ੂਟ ਕਰਨੀ, ਐਡਿਟ ਕਰਨੀ, ਤੀਜੇ ਦਿਨ ਮੈਂ ਸਟਿਚਿੰਗ ਕਰਨੀ। ਇੱਦਾਂ ਮਤਲਬ ਦੋ ਦੋ ਦਿਨ ਛੱਡ ਕੇ ਇੱਕ ਇੱਕ ਕੰਮ ਦੀ ਟਰਨ ਆਉਂਦੀ ਹੈ। ਇਸ ਕਰਕੇ ਥੋੜ੍ਹੀ ਸਟਿਚਿੰਗ ਲੰਬੀ ਹੋ ਗਈ ਹੈ। ਸੂਟ ਇੰਨੇ ਜ਼ਿਆਦਾ ਤਾਂ ਨਹੀਂ, ਹਾਂ ਦੋ ਤਿੰਨ, ਇੱਕ ਮੰਮਾ ਦਾ ਸੂਟ ਸੀ ਅਤੇ ਦੋ ਮੈਂ ਆਪਣੇ ਪਹਿਲਾਂ ਸੀਤੇ ਸੀ ਛੁੱਟੀਆਂ ਤੋਂ, ਅਤੇ ਹੁਣ ਦੋ ਹੀ ਸੂਟ ਰਹਿੰਦੇ ਸੀ ਅਤੇ ਇੱਕ ਮੈਂ ਸਟਿਚ ਕਰ ਲਿਆ ਅਤੇ ਇੱਕ ਹੁਣ ਕਰਦੀ ਪਈ ਹਾਂ। ਬਸ ਹੁਣ ਸਟਿਚਿੰਗ ਦਾ ਕੰਮ ਖਤਮ ਹੋ ਜਾਣਾ ਵਾ ਅਤੇ ਬਾਅਦ 'ਚ ਫਿਰ ਮੈਂ ਆਪਣੀ ਐਕਸਰਸਾਈਜ਼ ਵੱਲ ਧਿਆਨ ਦੇਵਾਂਗੀ। ਬਾਕੀ ਕਲੀਨਿੰਗ ਬਾਰੇ ਤੁਸੀਂ ਸੋਚਦੇ ਹੋਵੋਗੇ ਕਿ ਦੋ ਦਿਨ ਕਲੀਨਿੰਗ ਕਰਦੀ ਨਹੀਂ ਅਤੇ ਤੀਜੇ ਦਿਨ ਕਰਦੀ। ਕਲੀਨਿੰਗ ਕਰਦੀ ਹਾਂ, ਪਰ ਇਹ ਹੈ ਕਿ ਝਾੜੂ ਹੀ ਲਗਾਉਂਦੀ ਹਾਂ ਦੋ ਦਿਨ, ਪੋਚਾ ਮੈਂ ਤੀਜੇ ਦਿਨ ਲਾਉਂਦੀ, ਕੱਪੜੇ ਵੀ ਤੀਜੇ ਦਿਨ ਧੋਂਦੀ। ਹੁਣ ਮੈਂ ਘਰ ਦੇ ਸਾਰੇ ਕੰਮ ਕਰਕੇ ਫ੍ਰੀ ਹੋ ਚੁੱਕੀ ਹਾਂ ਅਤੇ ਹੁਣ ਮੈਂ ਵੀਡੀਓ ਦੀ ਕੰਟੈਂਟ ਦੀ ਰਿਸਰਚ ਕਰੂੰਗੀ ਕੁਝ ਬੁੱਕਸ ਤੋਂ। ਮੈਂ ਕਰਦੀ ਹਾਂ ਰਿਸਰਚ, ਜਿੱਦਾਂ ਕਿ ਤੁਸੀਂ ਕਿਹਾ ਸੀ ਕਿ ਮਾਊਥ ਦੇ ਅਰਾਊਂਡ ਕਾਲਾਪਨ ਆ, ਉਹ ਅੱਜ ਮੈਂ ਵੀਡੀਓ ਦੀ ਰਿਸਰਚ ਕਰਨੀ ਆ, ਕਿਉਂਕਿ ਮੇਰੇ ਕਾਲਾਪਨ ਨਹੀਂ ਹੈਗਾ, ਮੇਰੇ ਛਾਈਆਂ ਵਾ ਵੈਸੇ। ਤਾਂ ਮੈਂ ਫਿਰ ਚੰਗੀ ਤਰ੍ਹਾਂ ਰਿਸਰਚ ਕਰਕੇ ਅਤੇ ਫਿਰ ਹੀ ਤੁਹਾਨੂੰ ਦੱਸਦੀ ਹਾਂ। ਕੋਈ ਵੀ ਚੀਜ਼ ਹੋਏ ਤਾਂ ਮੈਂ ਖਾਣ ਨੂੰ ਹੀ ਤੁਹਾਡੀ ਅੰਦਰ ਦੀ ਹੈਲਥ ਨੂੰ ਠੀਕ ਕਰਨ ਲਈ ਦੱਸਦੀ ਹਾਂ, ਫਿਰ ਹੀ ਤੁਹਾਡੇ ਮਤਲਬ ਆਹ ਆਉਂਦਾ ਵਾ ਫੇਸ 'ਤੇ ਵੀ ਗਲੋ ਫੇਰ ਹੀ ਆਉਂਦਾ। ਇਸ ਲਈ ਮੈਂ ਹੁਣ ਟੋਪਿਕ ਦੀ ਰਿਸਰਚ ਕਰਦੀ ਪਈ ਹਾਂ, ਜਿੰਨਾ ਚਿਰ ਚੰਨਮੀਤ ਨਹੀਂ ਆਉਂਦਾ, ਦੋ ਕੁ ਵਜੇ, ਢਾਈ ਕੁ ਵਜੇ ਉਹਨੇ ਆਉਣਾ, ਉਨੀ ਦੇਰ ਮੈਂ ਇਹ ਕਰ ਲੈਣਾ। ਅਤੇ ਵੀਡੀਓ ਮੈਂ ਸੋਚਦੀ ਪਈ ਹਾਂ ਕਿ ਸ਼ੂਟ ਕਰ ਲਾਂ ਹੁਣ ਉਹ ਉਨੇ ਟਾਈਮ 'ਚ। ਦੁਪਹਿਰ ਨੂੰ ਸੌਣ ਦੀ ਮੈਂ ਆਪਣੇ ਆਪ ਨੂੰ ਆਦਤ ਨਹੀਂ ਪਾਈ, ਕਿਉਂਕਿ ਇੱਕ ਵਾਰੀ ਦੁਪਹਿਰ ਨੂੰ ਸੌਣ ਲੱਗ ਜਾਈਏ ਤਾਂ ਫਿਰ ਰੋਜ਼ ਹੀ ਦੁਪਹਿਰ ਨੂੰ ਨੀਂਦ ਆਉਂਦੀ ਹੈ। ਇਸ ਕਰਕੇ ਮੈਂ ਜਦੋਂ ਮੇਰਾ ਦਿਲ ਕਰੇ ਮੈਂ ਅੱਧਾ ਕੁ ਘੰਟਾ ਲੇਟ ਜਾਂਦੀ ਹਾਂ ਵੈਸੇ ਹੀ ਅੱਖਾਂ ਬੰਦ ਕਰਕੇ, ਅਤੇ ਥੋੜ੍ਹਾ ਫਰੈਸ਼ ਫੀਲ ਹੋਣ ਲੱਗ ਜਾਂਦਾ ਵਾ ਅਤੇ ਨੀਂਦ ਮੈਨੂੰ ਆਉਂਦੀ ਨਹੀਂ, ਚਾਹੇ ਮੈਨੂੰ ਆਈ ਵੀ ਹੋਵੇ ਫਿਰ ਵੀ ਨਹੀਂ ਨੀਂਦ ਆਉਂਦੀ ਦੁਪਹਿਰ ਨੂੰ, ਕਿਉਂਕਿ ਆਦਤ ਹੀ ਨਹੀਂ ਪਈ ਦੁਪਹਿਰੇ ਨੀ ਸੌਣ ਦੀ। ਇੱਧਰ ਵੀਡੀਓ ਦੀ ਰਿਸਰਚ ਕਰਨ 'ਚ ਇੰਨਾ ਟਾਈਮ ਲੱਗ ਗਿਆ ਕਿ ਸ਼ੂਟ ਕਰਨ ਦਾ ਟਾਈਮ ਨਹੀਂ ਮਿਲਿਆ ਅਤੇ ਚੰਨ ਦੇ ਆਉਣ ਦਾ ਟਾਈਮ ਹੋ ਗਿਆ, ਅਤੇ ਮੈਂ ਉਹਦੇ ਲਈ ਨਿੰਬੂ ਪਾਣੀ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਪਹਿਲਾਂ ਹੀ। ਨਿੰਬੂ ਪਾਣੀ ਉਹ ਬਹੁਤ ਪਸੰਦ ਕਰਦਾ ਵਾ ਅਤੇ ਵੈਸੇ ਨਿੰਬੂ ਖਾਣ ਨਿੰਬੂ ਕਿਸੇ ਵੀ ਤਰੀਕੇ ਨਾਲ ਖਾਓ, ਗਰਮੀਆਂ ਵਿੱਚ ਵਧੀਆ ਹੁੰਦਾ, ਵਿਟਾਮਿਨ ਸੀ ਹੁੰਦਾ। ਮੈਂ ਤੁਹਾਨੂੰ ਆਪਣੀਆਂ ਵੀਡੀਓਸ ਵਿੱਚ ਵੀ ਦੱਸਦੀ ਹਾਂ, ਅਤੇ ਇਸ ਕਰਕੇ ਮੈਨੂੰ ਸਗੋਂ ਖੁਸ਼ੀ ਹੁੰਦੀ ਹੈ ਕਿ ਇਹਨਾਂ ਨੂੰ ਪਸੰਦ ਆ ਇਹੋ ਜਿਹੀਆਂ ਚੀਜ਼ਾਂ। ਅਤੇ ਹੁਣ ਉਹਦੇ ਜੋਗਾ ਨਿੰਬੂ ਪਾਣੀ ਬਣਾ ਕੇ ਫਿਰ ਉਹਨੂੰ ਲੈਣ ਜਾਣਾ ਵਾ। ਕੰਮ ਭਾਵੇਂ ਕਿੰਨੇ ਵੀ ਜ਼ਿਆਦਾ ਹੋਣ ਸਾਡੇ ਸਿਰ 'ਤੇ, ਪਰ ਸਾਨੂੰ ਮੈਨੇਜ ਕਰਨੇ ਆਉਣੇ ਚਾਹੀਦੇ ਆ। ਅਤੇ ਮੈਨੇਜਮੈਂਟ ਤੁਹਾਨੂੰ ਮੈਂ ਆਪਣੀ ਤਾਂ ਦੱਸਤੀ ਆ ਕਿ ਮੈਂ ਇੱਦਾਂ ਇੱਦਾਂ ਇੱਕ ਇੱਕ ਦਿਨ ਹਰ ਇੱਕ ਚੀਜ਼ ਨੂੰ ਡਿਵਾਈਡ ਕੀਤਾ ਹੋਇਆ ਕਿ ਅਤੇ ਇੱਦਾਂ ਕਰਕੇ ਮੈਂ ਆਪਣਾ ਟਾਈਮ ਮੈਨੇਜ ਕਰਦੀ ਹਾਂ। ਅਤੇ ਬਾਕੀ ਇਹ ਆ ਕਿ ਮੇਰੀ ਐਕਸਰਸਾਈਜ਼ ਅਤੇ ਮੇਰਾ ਪਾਠ ਛੁੱਟ ਰਿਹਾ ਵਾ, ਅਤੇ ਐਕਸਰਸਾਈਜ਼ ਹੁਣ ਮੈਂ ਕਰਿਆ ਕਰਨੀ ਆ ਟਾਈਮ ਜਿੱਦਾਂ ਮਰਜ਼ੀ ਕੱਢ ਕੇ, ਅਤੇ ਪਾਠ ਵੀ ਜ਼ਰੂਰ ਕਰਿਆ ਕਰਨਾ ਵਾ। ਫਿਲਹਾਲ ਤਾਂ ਮੇਰੀ ਨੀਂਦ ਵੀ ਨਹੀਂ ਰਾਤ ਨੂੰ ਪੂਰੀ ਹੁੰਦੀ ਪਈ ਅਜੇ, ਅਤੇ ਉਹ ਮੈਂ ਕਰਾਂਗੀ। ਇਹ ਦੋ ਕੰਮ ਮੇਰੇ ਛੁੱਟਦੇ ਪਏ, ਇਹਨਾਂ ਵੱਲ ਮੇਰਾ ਧਿਆਨ ਆ ਅਤੇ ਇਹਨਾਂ ਵੱਲ ਹੀ ਹੁਣ ਮੈਂ ਧਿਆਨ ਦੇਣਾ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਘਰ ਦੇ ਕੰਮਾਂ ਨਾਲ ਵੇਟ ਨਹੀਂ ਘੱਟਦਾ ਮੇਰਾ। ਮੈਂ ਪਹਿਲਾਂ ਮੇਰਾ ਵੇਟ ਠੀਕ ਸੀ ਅਤੇ ਹੁਣ ਮੈਨੂੰ ਵੀਡੀਓ 'ਚ ਆਪਣੇ ਆਪ ਨੂੰ ਦੇਖ ਕੇ ਲੱਗਦਾ ਪਿਆ ਕਿ ਮੇਰਾ ਵੇਟ ਵੱਧ ਗਿਆ, ਕਿਉਂਕਿ ਬੈਠ ਕੇ ਜਿੱਦਾਂ ਸੂਟ ਸੀਨੇ ਜਾਂ ਪੜ੍ਹਾਉਣਾ ਬੱਚਿਆਂ ਨੂੰ ਅਤੇ ਇਹ ਕੰਮ ਆ।
ਨਿੰਬੂ ਪਾਣੀ ਬਣਾ ਲਿਆ ਅਤੇ ਨਾਲ ਨਾਲ ਹੀ ਹੁਣ ਮੈਂ ਸਾਰਾ ਇੱਥੋਂ ਸਮਾਨ ਚੁੱਕ ਦਾਂਗੀ, ਕਿਉਂਕਿ ਇੱਦਾਂ ਛੱਡ ਦਈਏ ਤਾਂ ਫਿਰ ਖਲਾਰਾ ਹੀ ਪਿਆ ਰਹਿੰਦਾ ਸਾਰਾ ਦਿਨ।
ਅਤੇ ਬਾਕੀ ਘਰ ਦੇ ਕੰਮਾਂ 'ਚ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਕਿਤੇ ਜ਼ੋਰ ਲੱਗ ਜਾਂਦਾ ਵਾ।
ਨਾਲ ਨਾਲ ਹੀ ਮੈਂ ਚੀਜ਼ਾਂ ਸੰਭਾਲਦੀ ਰਹਿੰਦੀ ਹਾਂ ਜਿਹੜੀਆਂ ਨਾ ਯੂਜ਼ ਵਾਲੀਆਂ ਹੋਣ ਦੁਬਾਰਾ।
ਉਹ ਤਾਂ ਸਾਡੀ daily routine ਬਣੀ, ਉਹਦੇ ਨਾਲ ਜਿਹੜੀ ਡੇਲੀ ਬਣੀ ਹੋਏ ਨਾ, ਉਹਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ, ਉਹ ਜੋ ਐਕਸਟਰਾ ਕਰਨਾ ਪੈਂਦਾ।
ਅਤੇ ਬਾਕੀ ਜਿਹੜਾ ਅੰਦਰਾਂ 'ਚ ਥੋੜ੍ਹਾ ਬਹੁਤਾ ਦਿਨੇ ਇੱਧਰ ਉੱਧਰ ਚੀਜ਼ਾਂ ਬਿਖਰਦੀਆਂ ਵਾ ਅਤੇ ਉਹ ਮੈਂ ਸ਼ਾਮਾਂ ਨੂੰ ਇੱਕ ਵਾਰੀ ਕਰਨਾ ਹੁੰਦਾ ਸਾਫ਼, ਜਦੋਂ ਬੱਚੇ ਖੇਡਣ ਜਾਂਦੇ ਉਦੋਂ ਹੀ ਮੈਂ ਅੰਦਰੋਂ ਇੱਕ ਵਾਰੀ ਉਹ ਚੁੱਕ ਲੈਂਦੀ ਹਾਂ ਚੀਜ਼ਾਂ, ਸੈਟਿੰਗ ਆਪਣੀ ਆਪਣੀ ਜਗ੍ਹਾ 'ਤੇ ਰੱਖ ਦਿੰਦੀ ਹਾਂ।
ਅਤੇ ਹੁਣ ਮੈਨੂੰ ਆਪਣੇ ਵੇਟ ਵੱਲ ਵੇਖ ਕੇ ਹੈਰਾਨੀ ਹੋਣ ਡਈ ਹੈ ਕਿ ਇੰਨੀ ਜਲਦੀ ਮੇਰਾ ਵੇਟ ਵੱਧ ਗਿਆ। ਅਤੇ ਹੁਣ ਜਦੋਂ ਮੈਂ ਸਕੂਲ ਜਾਂਦੀ ਹੁੰਦੀ ਸੀ ਨਾ, ਅਤੇ ਉਦੋਂ ਮੈਂ ਐਕਸਰਸਾਈਜ਼ ਵਗੈਰਾ ਮੇਰੀ ਉੱਥੇ ਹੀ ਹੋ ਜਾਂਦੀ, ਮਤਲਬ ਚਾਰ ਮੰਜ਼ਿਲਾਂ ਸੀ ਅਤੇ ਚੌਹਾਂ ਮੰਜ਼ਿਲਾਂ 'ਤੇ ਇੰਨਾ ਜ਼ਿਆਦਾ ਚੜ੍ਹਨਾ ਉਤਰਨਾ, ਪੀਰੀਅਡ ਕਦੀ ਉੱਪਰ ਹੋਣੇ ਚੌਥੀ 'ਤੇ, ਕਦੀ ਪਹਿਲੀ 'ਤੇ, ਕਦੀ ਤੀਜੀ 'ਤੇ, ਇੱਦਾਂ ਕਰਕੇ ਸਾਰਾ ਦਿਨ ਹੀ ਮੇਰੀ ਐਕਸਰਸਾਈਜ਼ ਹੁੰਦੀ ਰਹਿੰਦੀ ਸੀ।
ਅਤੇ ਸਵੇਰੇ ਫਿਰ ਕੰਮ ਥੋੜ੍ਹਾ ਘੱਟ ਜਾਂਦਾ ਵਾ ਅਤੇ ਨਾਲੇ ਵਧੀਆ ਲੱਗਦਾ ਵਾ ਸਾਫ਼ ਸਾਫ਼ ਰਵੇ ਅਤੇ ਸਾਰਾ।
ਅਤੇ ਇੱਧਰ ਮੈਂ ਹੁਣ ਚੰਨਮੀਤ ਨੂੰ ਲੈਣ ਚੱਲੀ ਹਾਂ ਅਤੇ ਇਹ ਟਿੱਡਾ ਜਿਹਾ ਨਾਲ ਹੀ ਚੱਲ ਜਾਂਦਾ ਮੇਰੇ। ਅਤੇ ਚੰਨ ਨੂੰ ਲੈਣ ਸਕੂਲ ਨਹੀਂ ਜਾਣਾ ਹੁੰਦਾ, ਇੱਥੋਂ ਸੜਕ ਤੋਂ ਲੈਣ ਜਾਣਾ ਹੁੰਦਾ, ਧੁੱਪ ਹੁੰਦੀ ਇਸ ਕਰਕੇ ਮੈਂ ਲੈ ਆਉਂਦੀ ਹਾਂ, ਵਿਚਾਰੇ ਕੋਲ ਬੈਗ ਵੀ ਬਹੁਤ ਭਾਰਾ ਹੁੰਦਾ। ਅਤੇ ਬਾਕੀ ਮੈਂ ਸਕੂਲ ਬਾਰੇ ਦੱਸਦੀ ਪਈ ਸੀ, ਸਕੂਲ ਬਾਰੇ ਤੁਸੀਂ ਪੁੱਛਦੇ ਸੀ ਕਿ ਦੀਦੀ ਤੁਸੀਂ job ਨਹੀਂ ਕਰਦੇ, ਤੁਸੀਂ ਸਕੂਲ ਛੱਡਤਾ। ਹਾਂਜੀ ਜੀ, ਮੈਂ ਸਕੂਲ ਛੱਡਤਾ ਵਾ ਕਿਉਂਕਿ ਬਹੁਤ ਜ਼ਿਆਦਾ ਬਰਡਨ ਹੋ ਗਿਆ ਸੀ ਮੇਰੇ 'ਤੇ ਅਤੇ ਬੱਚਿਆਂ 'ਤੇ ਦੀ ਪੜ੍ਹਾਈ 'ਤੇ ਵੀ ਅਸਰ ਪੈਂਦਾ ਸੀ, ਮੇਰੀ ਸਿਹਤ ਵੀ ਨਹੀਂ ਸੀ ਇੰਨੀ ਠੀਕ ਰਹਿੰਦੀ ਅਤੇ ਇੰਨਾ ਜ਼ਿਆਦਾ ਬਰਡਨ ਹੋਣ ਦੀ ਵਜ੍ਹਾ ਨਾਲ ਫਿਰ ਮੈਂ ਸਕੂਲ ਮੈਨੂੰ ਛੱਡਣਾ ਪਿਆ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਬੱਚਿਆਂ ਦਾ ਵੀ ਫਿਊਚਰ ਮੈਂ ਖਰਾਬ ਕਰਾਂ ਥੋੜ੍ਹੇ ਜਿਹੇ ਪੈਸਿਆਂ ਲਈ ਅਤੇ ਬਾਕੀ ਆਪਣੇ ਵੀ ਘਰ ਦਾ ਵੀ, ਮਤਲਬ ਮੈਨੂੰ ਘਰ 'ਚ ਪਸੰਦ ਆ ਘਰ ਮੈਨੇਜ ਰੱਖਣਾ ਜਾਂ ਕਿੱਦਾਂ, ਤਾਂ ਉਦੋਂ ਫਿਰ ਮੇਰਾ ਘਰ ਥੋੜ੍ਹਾ ਜਿਹਾ ਨਹੀਂ ਸੀ ਮੇਰੇ ਤਰੀਕੇ ਨਾਲ ਮੈਨੇਜ ਹੁੰਦਾ, ਇਸ ਲਈ ਮੈਂ ਸੋਚਿਆ ਕਿ ਮੈਂ ਯੂਟਿਊਬ 'ਤੇ ਹੀ ਵੀਡੀਓ ਪਾਇਆ ਕਰਾਂਗੀ। ਅਤੇ ਬਾਕੀ ਸਟਿਚਿੰਗ ਵਗੈਰਾ ਵੀ ਬਾਹਰੋਂ ਹੀ ਕਰਾਉਣੀ ਪੈਂਦੀ ਸੀ ਜਦੋਂ ਮੈਂ ਸਕੂਲ ਜਾਂਦੀ ਸੀ। ਅਤੇ ਵੀਡੀਓ ਲਈ ਮੈਂ ਇੱਦਾਂ ਕੰਟੈਂਟ ਫਾਈਂਡ ਕਰਦੀ ਹਾਂ ਜਿੱਦਾਂ ਮੈਂ ਤੁਹਾਨੂੰ ਕਾਪੀ 'ਤੇ ਦਿਖਾਇਆ। ਹੁਣ ਉਹ ਵੱਜ ਚੁੱਕੇ ਆ ਤਿੰਨ ਅਤੇ ਮਤਲਬ ਚੰਨਮੀਤ ਨੂੰ ਲਿਆਉਂਦੇ, ਉਹਦੀਆਂ ਬੁੱਕਸ ਵਗੈਰਾ ਦੇਖਦੇ, ਉਹਦੇ ਨੋਟ ਯੂਨੀਫਾਰਮ ਵਗੈਰਾ ਕਰਦੇ ਆ, ਅੱਧਾ ਘੰਟਾ ਤਾਂ ਇੱਦਾਂ ਹੀ ਲੰਘ ਜਾਂਦਾ ਅਤੇ ਤਿੰਨ ਵੱਜ ਚੁੱਕੇ ਆ। ਮੈਂ ਚਾਹ ਬਣਾ ਤੀ ਅਤੇ ਇੱਧਰ ਚਾਵਲ ਬੱਚੇ ਖੰਡ ਘਿਓ ਨਾਲ ਖਾਣੇ ਪਸੰਦ ਕਰਦੇ, ਨਾਲ ਸਬਜ਼ੀ ਵੀ ਦੇ ਦਿੰਦੇ, ਕਈ ਵਾਰੀ ਸਬਜ਼ੀ ਨਾਲ ਵੀ ਖਾ ਲੈਂਦੇ ਆ। ਅਤੇ ਚਨਿਆਂ ਦੀ ਸਬਜ਼ੀ ਚੰਨ ਨੂੰ ਬਹੁਤ ਪਸੰਦ ਆ। ਚਾਹ ਇੱਧਰ ਬਣ ਚੁੱਕੀ, ਚਾਹ ਮੈਂ ਅਤੇ ਮੰਮਾ ਨੇ ਪੀਣੀ ਆ। ਇਹ ਘਰ ਦੇ ਬਣਾਏ ਹੋਏ ਬਿਸਕਿਟ ਆ, ਦੇਸੀ ਘਿਓ ਵਿੱਚ ਬਣਵਾ ਕੇ ਦਿੱਤੇ ਮੰਮਾ ਨੇ, ਬਹੁਤ ਟੇਸਟੀ ਬਿਸਕਿਟ ਆ, ਬੱਚੇ ਵੀ ਬਹੁਤ ਪਸੰਦ ਕਰਦੇ। ਪਰ ਹੁਣ ਮੈਂ ਜਦੋਂ ਉਹਨਾਂ ਨੇ ਚਾਵਲ ਖਾ ਲਏ ਉਦੋਂ ਮੈਂ ਚਾਹ ਵਗੈਰਾ ਲੈ ਕੇ ਜਾਣੀ, ਨਹੀਂ ਤਾਂ ਉਹਨਾਂ ਨੇ ਕਹਿਣਾ ਅਸੀਂ ਚਾਹ ਬਿਸਕਿਟ ਹੀ ਖਾਣੇ। ਇਸ ਲਈ ਮੈਂ ਇਹਨਾਂ ਨੂੰ ਠਹਿਰ ਕੇ ਥੋੜ੍ਹੀ ਦੇਣੇ ਆ ਚਾਹ ਬਿਸਕਿਟ, ਅਜੇ ਪਹਿਲਾਂ ਉਹਨਾਂ ਨੂੰ ਖਾਣਾ ਵਗੈਰਾ ਦਿੰਦੇ ਹਾਂ। ਅਤੇ ਹੁਣ ਇਹ ਰੱਜ ਚੁੱਕੇ, ਹੁਣ ਇਹਨਾਂ ਦਾ ਚਾਹ ਬਿਸਕਿਟ ਵੱਲ ਧਿਆਨ ਨਹੀਂ ਹੋਣਾ, ਕਿਉਂਕਿ ਹੁਣ ਇਹਨਾਂ ਦਾ ਦਿਲ ਹੀ ਨਹੀਂ ਕਰਨਾ ਅਜੇ ਖਾਣ ਨੂੰ, ਅਤੇ ਬਾਅਦ ਵਿੱਚ ਇਹਨਾਂ ਨੂੰ ਦੇਵਾਂਗੇ। ਅਤੇ ਸ਼ਾਮ ਨੂੰ ਇਹਨਾਂ ਨੂੰ ਦੁੱਧ ਦੇ ਦਈਦਾ ਵਾ, ਮਤਲਬ ਸਾਢੇ ਪੰਜ ਛੇ ਵਜੇ ਮੈਂ ਇਹਨਾਂ ਨੂੰ ਦੁੱਧ ਵਗੈਰਾ ਦੇ ਦਿੰਦੀ ਹਾਂ। ਅਤੇ ਇਹਨਾਂ ਦੇ ਵੀ ਖਾਣ ਪੀਣ ਦਾ ਮਤਲਬ ਪੂਰਾ ਧਿਆਨ ਰੱਖਣਾ ਪੈਂਦਾ। ਜਦੋਂ ਮੈਂ ਸਕੂਲ ਗਈ ਜਾਂਦੀ ਸੀ ਤਾਂ ਮੰਮਾ ਚਲੋ ਮਗਰੋਂ ਦਿੰਦੇ ਸੀ ਸਾਰਾ ਕੁਛ, ਪਰ ਇਹ ਆ ਕਿ ਮੈਨੂੰ ਇਹ ਇੱਦਾਂ ਹੁੰਦਾ ਸੀ ਕਿ ਥੋੜ੍ਹੀ ਮੈਨੂੰ parvarish 'ਚ ਬੱਚਿਆਂ ਦੀ 'ਚ ਕਮੀ ਰਹਿਣ ਡਈ ਹੈ ਅਤੇ ਮੈਨੂੰ ਇਹੋ ਹੀ ਆ ਕਿ ਮੈਂ ਆਪਣਾ ਫਿਊਚਰ ਸਿਕਿਓਰ ਕਰਾਂ। ਹੁਣ ਕੋਈ ਗੱਲ ਨਹੀਂ, ਹੁਣ ਥੋੜ੍ਹੇ ਪੈਸੇ ਨਾ ਵੀ ਉੱਥੋਂ ਕਮਾਵਾਂਗੇ, ਥੋੜ੍ਹੇ ਘੱਟ ਵੀ ਆ ਜਾਣਗੇ, ਕੋਈ ਗੱਲ ਨਹੀਂ ਆ, ਅਤੇ ਬੱਚਿਆਂ ਦਾ ਫਿਊਚਰ ਸਿਕਿਓਰ ਹੋਣਾ ਪ ਚਾਹੀਦਾ। ਤੁਸੀਂ ਵੀ ਕਹਿੰਦੇ ਹੋਣੇ ਕਿ ਲੈਕਚਰ ਦਿੰਦੀ ਰਹਿੰਦੀ ਆ, ਪਰ ਜੋ ਮੇਰੇ ਮਨ 'ਚ ਆਪ ਗੱਲਾਂ ਹੁੰਦੀਆਂ, ਜੋ ਮੇਰੇ ਦਿਮਾਗ 'ਚ ਹੁੰਦੀਆਂ, ਤਾਂ ਮੈਨੂੰ ਹੁੰਦਾ ਕਿ ਚਲੋ ਦੂਜਿਆਂ ਨੂੰ ਵੀ ਦੱਸਣੀਆਂ ਚਾਹੀਦੀਆਂ। ਇੱਧਰ ਮੈਂ ਦੋ ਕੁ ਘੰਟੇ ਬਾਅਦ ਕੱਪੜੇ ਲਾਹੁਣ ਆਈ ਸੀ, ਕਿਉਂਕਿ ਧੁੱਪ ਬਹੁਤ ਤਿੱਖੀ ਅਤੇ ਮੈਂ ਸੋਚਿਆ ਸੁੱਕ ਗਏ ਹੋਣੇ ਆ ਅਤੇ ਲਾ ਲਈਏ, ਕਿਉਂਕਿ ਰੰਗ ਫੇਟ ਹੋ ਜਾਂਦੇ ਬਹੁਤੀ ਦੇਰ। ਪਰ ਕਈ ਕਈ ਕੱਪੜੇ ਵਿੱਚੋਂ ਨਹੀਂ ਸੀ ਸੁੱਕੇ, ਫਿਰ ਮੈਂ ਸੋਚਿਆ ਲਾਉਣ ਦਾ ਕੋਈ ਫਾਇਦਾ ਨਹੀਂ ਆ। ਫਿਰ ਗਿੱਲੇ ਥੋੜ੍ਹੇ ਥੋੜ੍ਹੇ ਵੀ ਹੋਣ ਨਾ ਤਾਂ ਫਿਰ ਸਮੈਲ ਜਿਹੀ ਆਉਂਦੀ, ਚੰਗੇ ਨਹੀਂ ਲੱਗਦੇ। ਮੈਂ ਫਿਰ ਇਹਨਾਂ ਨੂੰ ਇੱਦਾਂ ਹੀ ਸੁੱਕਣੇ ਪਾ ਤਾ। ਇੱਕ ਤੋਂ ਇੱਕ ਗਾ ਕੰਮ ਜਿਹੜੇ ਆ ਨਾ ਉਹ ਸ਼ੁਰੂ ਹੁੰਦੇ ਰਹਿੰਦੇ ਆ, ਟਾਈਮ ਮਾਸਾ ਵੀ ਨਹੀਂ ਬਚਦਾ ਵਿੱਚ। ਹੁਣ ਚਾਰ ਵੱਜ ਚੁੱਕੇ ਆ ਅਤੇ ਮੈਂ ਇੱਧਰ ਪੌਂਚੇ ਬਣਾ ਰਹੀ ਹਾਂ ਸਲਵਾਰ ਦੇ ਅਤੇ ਚੰਨ ਨੂੰ ਨਾਲ ਪੜ੍ਹਨ ਬਿਠਾਇਆ ਹੋਇਆ ਵਾ। ਅਤੇ ਮੈਂ ਵੈਸੇ ਚੰਨ ਵੱਲ ਪੂਰਾ ਧਿਆਨ ਦੇਵਾਂ ਤਾਂ ਫਿਰ ਹੀ ਉਹ ਚੰਗੀ ਤਰ੍ਹਾਂ ਉਹਨੂੰ ਹੁੰਦਾ ਰਿਵਾਈਜ਼, ਪਰ ਹੁਣ ਕੀ ਕਰੀਏ, ਸਾਰਾ ਕੁਛ ਮੈਨੇਜ ਕਰਨਾ ਪੈਂਦਾ। ਦੋ ਤਿੰਨ ਦਿਨ ਹੁਣ ਉਹਨੂੰ ਇੱਦਾਂ ਹੀ ਕਰਨਾ ਪੈਣਾ। ਹੁਣ ਦਾਦੀ ਨੂੰ ਲਾਇਆ ਕਿ ਤੁਸੀਂ ਪੰਜਾਬੀ ਇਹਨੂੰ ਪੜ੍ਹਾ ਦਿਓ ਅਤੇ ਬਾਕੀ ਮੈਂ ਬਾਅਦ ਵਿੱਚ ਪੜ੍ਹਾ ਲਾਂਗੀ। ਹੁਣ ਉਹਨੂੰ ਦਾਦੀ ਉਹਦੇ ਪੰਜਾਬੀ ਪੜ੍ਹਾਉਂਦੇ ਪਏ ਆ ਅਤੇ ਚਲੋ ਮੇਰਾ ਹੁਣ ਓਨਾ ਟਾਈਮ ਮੈਨੂੰ ਟੈਨਸ਼ਨ ਨਹੀਂ ਰਹੀ ਕਿ ਚੰਨ ਦਾ ਟਾਈਮ ਵੇਸਟ ਹੋਊਗਾ। ਅਤੇ ਦਾਦੀ ਨੇ ਹੁਣ ਪੜ੍ਹਾ ਦਿੱਤਾ ਹੋਇਆ ਅਤੇ ਹੁਣ ਇੱਧਰ ਮੈਂ ਇਹਨੂੰ ਫੜ ਲਿਆ ਵਾ ਹਿੰਦੀ, ਇੰਗਲਿਸ਼ ਵਗੈਰਾ ਦੇ ਟੈਸਟ ਯਾਦ ਕਰਨਾ ਉਹਨੂੰ, ਕਿਉਂਕਿ ਤਿੰਨ ਤਿੰਨ ਟੈਸਟ ਹੁੰਦੇ ਆ ਇੱਕ ਦਿਨ 'ਚ ਅਤੇ ਸਿਲੇਬਸ ਬਹੁਤ ਔਖਾ, ਕਿਉਂਕਿ ਆਈ ਸੀ ਐਸ ਸੀ ਬੋਰਡ ਆ ਅਤੇ ਬਰਡਨ ਵੀ ਬੱਚੇ 'ਤੇ ਵੈਸੇ ਜ਼ਿਆਦਾ ਵਾ, ਪਰ ਜਿਹੜਾ ਦਸ ਕਰ ਗਿਆ ਇਸ ਸਕੂਲ 'ਚੋਂ ਉਹ ਫਿਰ ਉਹਦੀ ਲਾਈਫ ਸੈੱਟ ਹੋ ਜਾਂਦੀ ਹੈ। ਅਤੇ ਇੱਧਰ ਹੁਣ ਮੈਂ ਇੱਕ ਘੰਟਾ ਉਹਨੂੰ ਬ੍ਰੇਕ ਦੇ ਦਿੱਤੀ ਹੈ। ਹੁਣ ਇਹ ਨਹੀਂ ਕਿ ਮੈਂ ਉਹਦੇ 'ਤੇ ਸਾਰਾ ਪ੍ਰੈਸ਼ਰ ਹੀ ਪਾ ਦੇਣਾ, ਬਰਡਨ ਹੀ ਪਾ ਦੇਣਾ। ਉਹਨੂੰ ਮੈਂ ਟੀ ਵੀ ਵੇਖਣ ਨੂੰ ਵੀ ਟਾਈਮ ਦਿੱਤਾ, ਜਿੱਦਾਂ ਢਾਈ ਵਜੇ ਆਇਆ ਅਤੇ ਚਾਰ ਵਜੇ ਤੱਕ ਉਹਨੂੰ ਟੀ ਵੀ ਵੇਖਣ ਨੂੰ ਟਾਈਮ ਦਿੱਤਾ ਸੀ ਅਤੇ ਥੋੜ੍ਹਾ ਉਹਨੇ ਖੇਡ ਵੀ ਲਿਆ ਸੀ ਉਦੋਂ। ਥੋੜ੍ਹਾ ਐਕਟਿਵ ਕਰਨ ਲਈ ਮੈਂ ਅੱਧਾ ਘੰਟਾ ਸਾਢੇ ਕੁ ਤਿੰਨ ਵਜੇ ਕਹਿ ਦਿੰਦੀ ਹਾਂ ਕਿ ਹੁਣ ਥੋੜ੍ਹਾ ਜਿਹਾ ਖੇਡ ਲਾ, ਤੇਰਾ ਐਕਟਿਵ ਹੋ ਜਾਊਗਾ ਮਾਇੰਡ, ਅਤੇ ਫਿਰ ਚਾਰ ਵਜੇ ਉਹਨੂੰ ਮੈਂ ਪੜ੍ਹਨ ਬਿਠਾ ਲੈਂਦੀ। ਹੁਣ ਸਾਢੇ ਛੇ ਹੋ ਚੁੱਕੇ ਆ ਅਤੇ ਸਾਢੇ ਸੱਤ ਵਜੇ ਤੱਕ ਉਹਨੂੰ ਬ੍ਰੇਕ ਦਿੱਤੀ ਅਤੇ ਮੈਂ ਇੱਧਰ ਕਰੇਲਿਆਂ ਨੂੰ ਤੜਕਾ ਲਾਉਂਦੀ ਪਈ ਹਾਂ ਅਤੇ ਬਾਕੀ ਬਰਤਨ ਵਗੈਰਾ ਇਸੇ ਵੇਲੇ ਸਾਫ਼ ਕਰ ਲੈਂਦੀ ਹਾਂ ਮੈਂ। ਅਤੇ ਬਾਕੀ ਕਰੇਲਿਆਂ ਦੀ ਰੈਸਪੀ ਮੈਂ ਪਾਈ ਆ, ਮੈਂ ਸਟੀਮ ਕਰਕੇ ਕਰੇਲੇ ਬਣਾਉਂਦੀ ਹਾਂ ਅਤੇ ਸਟੀਮ ਕਰਕੇ ਇਹ ਆ ਕਿ ਸਵਾਦ ਵੀ ਬਣਦੇ ਆ ਅਤੇ ਦੂਜਾ ਇਹ ਹੁੰਦਾ ਵਾ ਕਿ ਇੰਨਾ ਫਰਾਈਡ ਜਿਹਾ ਨਹੀਂ ਹੁੰਦਾ, ਮਤਲਬ ਜਿਨ੍ਹਾਂ ਨੂੰ ਫਰਾਈ ਨਹੀਂ ਪਚਦੇ ਜਾਂ ਮਨ੍ਹਾ ਵਾ ਜਾਂ ਨਹੀਂ ਖਾਣਾ ਚਾਹੁੰਦੇ, ਉਹ ਸਟੀਮ ਕਰਕੇ ਖਾ ਸਕਦੇ, ਬਹੁਤ ਵਧੀਆ ਬਣਦੇ ਆ। ਰੈਸਿਪੀ ਮੈਂ ਇੱਥੇ ਉੱਪਰ ਲਗਾ ਦਾਂਗੀ ਅਤੇ ਤੁਸੀਂ ਦੇਖ ਲੈਣਾ। ਜਿੰਨੀ ਦੇਰ ਇੱਥੇ ਸਬਜ਼ੀ ਬਣਦੀ, ਮੈਂ ਹੁਣ ਉਨੀ ਦੇਰ ਇਹ ਯੂਨੀਫਾਰਮ ਪ੍ਰੈਸ ਕਰ ਲੈਣੀਆਂ ਵਾ ਅਤੇ ਯੂਨੀਫਾਰਮ ਇੱਥੋਂ ਅਲੱਗ ਅਲੱਗ ਕਰਕੇ ਮੈਂ ਇਸੇ ਵੇਲੇ ਸੈੱਟ ਕਰ ਲੈਂਦੀ ਹੁੰਦੀ ਹਾਂ। ਅਤੇ ਚੰਨ ਥੱਕ ਗਿਆ, ਇਸ ਕਰਕੇ ਹੁਣ ਲੇਟ ਗਿਆ, ਕਿਉਂਕਿ ਅੱਠ ਵੱਜ ਚੁੱਕੇ ਆ। ਮੇਰਾ ਕੰਮ ਫਿਨਿਸ਼ ਨਹੀਂ ਹੋਇਆ, ਕਰੇਲਿਆਂ ਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਥੋੜ੍ਹਾ, ਅਤੇ ਉਹ ਵਿਚਾਰਾ ਪੜ੍ਹਦਾ ਪਿਆ ਹੁਣ ਇਕੱਲਾ ਹੀ। ਅਤੇ ਇੱਧਰ ਮੈਂ ਪ੍ਰੈਸ ਕਰਨੀ ਅਤੇ ਨਾਲੇ ਇਸੇ ਵੇਲੇ ਸਾਰਾ ਕੁਝ ਸੈੱਟ ਕਰਕੇ ਰੱਖ ਦਿੰਦੀ, ਕਿਉਂਕਿ ਸਵੇਰੇ ਹਫੜਾ ਦਫੜੀ 'ਚ ਫਿਰ ਕੁਝ ਨਾ ਕੁਝ ਭੁੱਲ ਵੀ ਜਾਂਦਾ। ਇਸ ਕਰਕੇ ਇਸੇ ਵੇਲੇ ਮੈਂ ਇਹਨਾਂ ਦੇ ਟਾਈ ਬੈਲਟ ਵਗੈਰਾ, I card ਵਗੈਰਾ ਸਾਰਾ ਕੁਛ ਰੱਖ ਦਿੰਦੀ ਹਾਂ ਅਲੱਗ ਕਰਕੇ, ਚੰਨ ਦਾ ਅਲੱਗ ਅਤੇ ਸਾਹਿਬ ਦਾ ਅਲੱਗ, ਕਿਉਂਕਿ ਚੰਨ ਨੇ ਪਹਿਲਾਂ ਜਾਣਾ ਹੁੰਦਾ, ਸਾਹਿਬ ਨੇ ਬਾਅਦ 'ਚ ਜਾਣਾ ਹੁੰਦਾ। ਇੱਧਰ ਕਰੇਲੇ ਜਿਹੜੇ ਬਣ ਚੁੱਕੇ ਆ ਸਾਡੇ, ਅਤੇ ਮੈਂ ਹੁਣ ਯੂਨੀਫਾਰਮ ਪ੍ਰੈਸ ਕਰਕੇ ਫਿਰ ਤੁਹਾਨੂੰ ਅੱਗੇ ਦੀ ਰੁਟੀਨ ਦੱਸ।
ਤੁਸੀਂ ਕਹਿੰਦੇ ਹੋਣੇ ਕਿ ਸਾਹਿਬ ਨੂੰ ਤਾਂ ਪੜ੍ਹਾਇਆ ਹੀ ਨਹੀਂ, ਅਤੇ ਸਾਹਿਬ ਨੂੰ ਵੀ ਮੰਮਾ ਨੇ ਹੀ ਅੱਜ ਕੰਮ ਕਰਵਾ ਦਿੱਤਾ ਸੀ। ਮੰਮਾ ਨੂੰ ਹੀ ਅੱਜ ਕਿਹਾ ਕਿ ਕੰਮ ਕਰਵਾ ਦਿਓ। ਜਦੋਂ ਮੈਂ ਜ਼ਿਆਦਾ ਹੀ ਇੱਦਾਂ ਬਿਜ਼ੀ ਹੋ ਜਾਂਦੀ ਹਾਂ ਤਾਂ ਫਿਰ ਮੰਮਾ ਨੂੰ ਥੋੜ੍ਹਾ ਹੈ ਕਹਿ ਦਿੰਦੀ ਕਿ ਤੁਸੀਂ ਕਰਵਾ ਦਿਓ ਇਹਨਾਂ ਨੂੰ।
ਇਹ ਜਿਹੜੇ ਸੂਟ ਸੀਂਦਿਆਂ ਵਕਤ ਕੱਪੜਾ ਬਚ ਜਾਂਦਾ ਜਾਂ ਬੁਕਰਮਾਂ, ਰੀਲਾਂ, ਇਹ ਸਾਰਾ ਕੁਝ ਇੱਥੇ ਰੱਖਦੀ ਹਾਂ ਮੈਂ, ਅਤੇ ਥੋੜ੍ਹਾ ਜਿਹਾ ਬਿਖਰਿਆ ਪਿਆ, ਇਸ ਕਰਕੇ ਇਹਨਾਂ ਨੂੰ ਹੁਣ ਮੈਂ ਸਹੀ ਤਰੀਕੇ ਨਾਲ ਪਹਿਲਾਂ ਰੱਖ ਦਿੰਦੀ ਹਾਂ। ਬਿਸਤਰਾ ਮੈਂ ਹੁਣੇ ਵਿਛਾ ਦੇਣਾ, ਕਿਉਂਕਿ ਸਾਹਿਬ ਛੇਤੀ ਸੌਣ ਲੱਗ ਜਾਂਦਾ ਅਤੇ ਸੌਂਦਾ ਤਾਂ ਜਦੋਂ ਮੈਂ ਆ ਕੇ ਲੇਟਾਂ ਫੇਰ ਹੀ ਉਹ ਸੌਂਦਾ ਵਾ, ਅਤੇ ਪਰ ਨੀਂਦ 'ਚ ਹੁਣ ਪੂਰਾ ਹੋ ਜਾਂਦਾ ਇਸ ਵੇਲੇ। ਅਤੇ ਮੈਨੂੰ ਉਹਨੂੰ ਇਹ ਵੀ ਹੁੰਦਾ ਕਿ ਮੈਂ ਆਪਣੀ ਮੰਜੀ 'ਤੇ ਹੀ ਸੌਵਾਂ ਜਿੱਥੇ ਮੈਂ ਰੋਜ਼ ਸੌਂਦਾ ਵਾਂ, ਅਤੇ ਇਸ ਕਰਕੇ ਮੈਂ ਟਾਈਮ ਨਾਲ ਉਹਨੂੰ ਵਿਛਾ ਦਿੰਦੀ ਹਾਂ ਕਿ ਉਹ ਇੱਥੇ ਲੇਟ ਜਾਏ, ਅਤੇ ਜੇ ਜ਼ਿਆਦਾ ਜੀ ਨੀਂਦ ਜ਼ੋਰ ਪਾ ਦੇ ਤਾਂ ਚਲੋ ਸੌਂ ਵੀ ਜਾਏ। ਅਤੇ ਹੁਣ ਮੈਂ ਇਹਨੂੰ ਜਲਦੀ ਜਲਦੀ ਖਾਣਾ ਪਹਿਲਾਂ ਲੈ ਦਿੰਦੀ ਹਾਂ, ਅਤੇ ਪਹਿਲਾਂ ਇਹ ਕੱਪੜੇ ਮੰਮਾ ਨੇ ਜੋੜੇ ਆ ਅਤੇ ਇਹ ਰੱਖ ਦਿੰਦੇ ਹਾਂ। ਅਤੇ ਮੰਮਾ ਰੋਜ਼ ਮਤਲਬ ਕੱਪੜੇ ਜੋੜ ਦੇਣਾ, ਸਬਜ਼ੀ ਵਗੈਰਾ ਕੱਟ ਦੇਣਾ, ਇਹੋ ਜਿਹੇ ਕੰਮ ਕਰ ਦਿੰਦੇ ਲਾਗੋਂ, ਅਤੇ ਮੇਰਾ ਟਾਈਮ ਬਚ ਜਾਂਦਾ ਇੱਦਾਂ ਫਿਰ, ਅਤੇ ਮੈਂ ਉਸ ਟਾਈਮ 'ਚ ਹੋਰ ਕਈ ਕੰਮ ਕਰ ਲੈਂਦੀ ਹਾਂ।
ਗੁਰਸਾਹਿਬ ਲੱਸੀ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਅਤੇ ਦਹੀਂ ਦੀ ਲੱਸੀ ਕਹਿੰਦਾ ਵਾ ਕਿ ਦਹੀਂ ਦੀ ਲੱਸੀ ਪੀਣੀ ਰੋਜ਼। ਜੇ ਮੈਂ ਨਾ ਬਣਾਵਾਂ ਤਾਂ ਰੋਣ ਲੱਗ ਜਾਂਦਾ ਬਹੁਤ, ਇਸ ਕਰਕੇ ਬਣਾ ਕੇ ਦੇਣੀ ਹੀ ਪੈਂਦੀ ਹੈ।
ਮੈਂ ਸੋਚਿਆ ਸੀ ਕਿ ਅੱਜ ਵੀਡੀਓ ਸ਼ੂਟ ਕਰਾਂਗੇ ਤੇ ਪਰ ਅੱਜ ਵੀਡੀਓ ਸ਼ੂਟ ਨਹੀਂ ਹੋਈ। ਹਾਂ, ਵਲੋਗ ਦੀ ਵੀਡੀਓ ਮੈਂ ਨਾਲ ਨਾਲ ਬਣਾਉਂਦੀ ਪਈ ਹਾਂ, ਪਰ ਮੈਂ ਬਿਊਟੀ ਦੀ ਵੀਡੀਓ ਸੋਚਿਆ ਸੀ ਕਿਉਂਕਿ ਮੈਂ ਦੁਪਹਿਰੇ ਟੋਪਿਕਸ ਮਤਲਬ ਸਾਰਾ ਰਿਸਰਚ ਵਗੈਰਾ ਕਰਕੇ ਤਿਆਰ ਕੀਤਾ ਸੀ ਤੇ ਪਰ ਇਹ ਹੈ ਕਿ ਟਾਈਮ ਹੀ ਨਹੀਂ ਲੱਗਾ ਵੀਡੀਓ ਸ਼ੂਟ ਕਰਨ ਦਾ। ਹੁਣ ਸਵੇਰੇ ਵੀਡੀਓ ਸ਼ੂਟ ਕਰਾਂਗੀ ਕਿਉਂਕਿ ਸਾਢੇ ਅੱਠ ਹੋ ਚੁੱਕੇ ਨੇ ਤੇ ਚੰਨਮੀਤ ਨੂੰ ਪੜ੍ਹਾਉਣਾ ਵੀ, ਹੁਣ ਉਹਦੇ ਟੈਸਟ ਆ। ਇੱਕ ਘੰਟਾ ਬ੍ਰੇਕ ਦਿੱਤੀ ਸੀ ਸ਼ਾਮੀ ਸਾਢੇ ਛੇ ਤੋਂ ਸਾਢੇ ਸੱਤ ਤੇ ਉਹਦੇ ਟੈਸਟ ਆ ਤੇ ਹੁਣ ਉਹਨੂੰ ਟੈਸਟ ਕਰਵਾ ਕੇ ਯਾਦ ਤੇ ਫਿਰ ਸੌਂ ਜਾਣਾ। ਫਿਰ ਟਾਈਮ ਨਾਲ ਮਤਲਬ ਦਸ ਕੁ ਵਜੇ ਤੱਕ ਸੌਂ ਜਾਣਾ ਵਾ ਫਿਰ, ਨਹੀਂ ਤਾਂ ਸਵੇਰੇ ਬੱਚਾ ਵੀ ਪੂਰਾ ਮਤਲਬ ਐਕਟਿਵ ਜਿਹਾ ਨਹੀਂ ਹੁੰਦਾ ਜੇ ਲੇਟ ਸੌਵੇਂ। ਇਸ ਕਰਕੇ ਵੀਡੀਓ ਮੈਂ ਸੋਚਿਆ ਸਵੇਰੇ ਹੀ ਬਣਾਵਾਂਗੀ।
ਮੰਮਾ ਦੇ ਗੋਡਿਆਂ ਦਾ ਆਪਰੇਟ ਹੋਇਆ ਵਾ, ਇਸ ਕਰਕੇ ਉਹ ਮਤਲਬ ਚੌਂਕੜੀ ਨਹੀਂ ਮਾਰ ਸਕਦੇ ਅਤੇ ਇੱਦਾਂ ਮੈਂ ਵੀਡੀਓ ਬਣਾਉਂਦੀ ਹਾਂ ਤਾਂ ਕਹਿੰਦੇ ਕਿ ਤੂੰ ਇੱਦਾਂ ਵੀਡੀਓ ਹੀ ਬਣਾ ਲੈਂਦੀ। ਮੈਂ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਆ, ਵੀ ਪਤਾ ਹੀ ਹੁੰਦਾ ਵਾ। ਹੁਣ ਖਾਣਾ ਵਗੈਰਾ ਖਾ ਲਿਆ ਅਤੇ ਇੱਧਰ ਬਦਾਮ ਭੇਜ ਦਿੰਦੇ ਹਾਂ। ਬਦਾਮਾਂ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ, ਦਿਮਾਗ ਲਈ ਵੀ ਬਹੁਤ ਵਧੀਆ ਅਤੇ ਵੈਸੇ ਵੀ ਪਤਾ ਹੀ ਹੈ ਸਾਰਿਆਂ ਨੂੰ ਅਤੇ ਓਮੇਗਾ ਥ੍ਰੀ ਹੁੰਦਾ ਵਾ। ਅਤੇ ਬੱਚੇ ਮੇਰੇ ਨੋਨ ਵੈਜ ਤਾਂ ਨਹੀਂ ਖਾਂਦੇ ਅਤੇ ਫਿਰ ਇੱਦਾਂ ਹੋਰ ਹੋਰ ਮਤਲਬ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵਾ ਕਿ ਪ੍ਰੋਟੀਨ ਵਗੈਰਾ, ਓਮੇਗਾ ਥ੍ਰੀ ਵਗੈਰਾ ਸਾਰਾ ਕੁਝ ਪੂਰਾ ਹੋਏ। ਵੈਸੇ ਤਾਂ ਓਮੇਗਾ ਥ੍ਰੀ ਫਿਸ਼ ਤੋਂ ਮਿਲਦਾ ਜ਼ਿਆਦਾ ਅਤੇ ਬਦਾਮਾਂ ਅਖਰੋਟਾਂ ਵਿੱਚ ਹੁੰਦਾ, ਇਸ ਕਰਕੇ ਮੈਂ ਹੁਣ ਉਹੀ ਦਿੰਦੀ ਉਹਨਾਂ ਨੂੰ। ਅਤੇ ਇੱਧਰ ਦੁੱਧ ਗਰਮ ਕਰ ਲਿਆ ਅਤੇ ਦੁੱਧ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ, ਇਹਨੂੰ ਸਾਈਡ 'ਤੇ ਰੱਖ ਲੈਂਦੇ ਹਾਂ, ਉਨਾ ਚਿਰ ਹੋਰ ਕੰਮ ਕਰ ਲੈਂਦੇ ਹਾਂ।
ਅਤੇ ਬਾਅਦ ਵਿੱਚ ਇਹਨੂੰ ਜਾਗ ਲਾ ਦਾਂਗੇ। ਅਤੇ ਸਵੇਰ ਦੇ ਟਿਫਨ ਦੀ ਤਿਆਰੀ ਕੀਤੀ, ਬੱਚਿਆਂ ਦੀ ਚਟਨੀ ਬਣਾ ਲਈ ਆ। ਚੰਨਮੀਤ ਨੂੰ ਸੈਂਡਵਿਚ ਬਹੁਤ ਪਸੰਦ ਆ, ਆਲੂ ਵਾਲੇ ਉਹ ਵੀ, ਅਤੇ ਦਹੀਂ ਪਨੀਰ ਵਾਲੇ ਵੀ ਕਰਦਾ, ਪਰ ਉਹ ਇੰਨੇ ਨਹੀਂ, ਉਹ ਘਰ ਹੀ ਪਸੰਦ ਕਰਦਾ। ਟਿਫਨ ਵਿੱਚ ਉਹਨੂੰ ਆਲੂ ਵਾਲੇ ਸੈਂਡਵਿਚ ਹੀ ਪਸੰਦ ਆ। ਅਤੇ ਘਰ ਆਲੂ ਮੈਂ ਉਬਾਲ ਕੇ ਰੱਖਤੇ ਆ, ਪਿਆਜ਼ ਵੀ ਇੱਦਾਂ ਕਰਕੇ, ਅਤੇ ਹੁਣ ਇਹਨਾਂ ਨੂੰ ਫਰਿੱਜ ਵਿੱਚ ਰੱਖ ਦਿੰਦੀ ਹਾਂ। ਅਤੇ ਘਰ ਵੀ ਆਣ ਕੇ ਕਹਿੰਦਾ ਕਿ ਬੰਦ ਜਿਹਾ ਬਣਾ ਕੇ ਅਤੇ ਉੱਤੇ ਚਟਨੀ ਵਗੈਰਾ ਪਾ ਕੇ ਅਤੇ ਬੰਦ ਵਾਂਗੂ ਬਣਾ ਕੇ ਦਿਓ। ਅਤੇ ਫਿਰ ਮੈਂ ਉੱਦਾਂ ਬਣਾ ਕੇ ਥੋੜ੍ਹੇ ਛੋਟੇ ਛੋਟੇ ਪੀਸਾਂ 'ਚ ਕੱਟ ਕੇ ਅਤੇ ਚਟਨੀ ਵਾਂਗੂ ਪਾ ਕੇ ਉੱਪਰ ਦੇ ਦਿੰਦੀ ਹਾਂ, ਅਤੇ ਬਹੁਤ ਜ਼ਿਆਦਾ ਪਸੰਦ ਕਰਦਾ। ਇਹ ਹੋ ਚੁੱਕੀ ਹੈ ਸਵੇਰ ਦੀ ਵੀ ਤਿਆਰੀ ਟਿਫਨ ਦੀ। ਅਤੇ ਉੱਧਰ ਸਾਡਾ ਓਨੇ ਚਿਰ ਨੂੰ ਦੁੱਧ ਵੀ ਠੀਕ ਹੋ ਚੁੱਕਾ ਠੰਡਾ। ਵੈਸੇ ਅੱਜ ਕੱਲ੍ਹ ਠੰਡੇ ਦੁੱਧ ਨੂੰ ਹੀ ਜਾਗ ਲਾ ਦਈਏ ਤਾਂ ਜੰਮ ਜਾਂਦਾ ਵਾ, ਪਰ ਮੇਰਾ ਫਰਿੱਜ 'ਚ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਕਰਨਾ ਪਿਆ, ਅਤੇ ਪਰ ਮੇਰੇ ਕੋਲ ਜ਼ਿਆਦਾ ਹੋ ਗਿਆ, ਜਾਗ ਲਗਾਤੀ ਆ। ਅਤੇ ਇੱਧਰ ਕਿਚਨ ਦਾ ਕੰਮ ਤਾਂ ਫਿਨਿਸ਼ ਹੋ ਗਿਆ ਵਾ, ਹੁਣ ਥੋੜ੍ਹੀ ਜਿਹੀ ਆਪਣੀ ਕੇਅਰ ਵੀ ਕਰ ਲਈਏ। ਅਤੇ ਇਸ ਟਾਈਮ ਮੈਂ ਫੇਸ ਵਾਸ਼ ਕਰਕੇ ਦੇਸੀ ਘਿਓ ਜਾਂ ਨਾਰੀਅਲ ਤੇਲ ਫੇਸ 'ਤੇ ਲਗਾ ਲੈਂਦੀ ਹਾਂ ਅਤੇ ਫਿਰ ਹੀ ਸੌਂਦੀ ਹਾਂ, ਕਿਉਂਕਿ ਲਿਪਸਟਿਕ ਵੈਸੇ ਮੈਂ ਕਦੇ ਕਦਾਈ ਲਗਾਉਂਦੀ ਹਾਂ, ਪਰ ਮੈਨੂੰ ਇਹੋ ਡਰ ਹੁੰਦਾ ਕਿ ਲਿਪਸ ਕਾਲੇ ਨਾ ਹੋ ਜਾਣ, ਇਸ ਕਰਕੇ ਇਸ ਲਈ ਮੈਂ ਫਿਰ ਉਤਾਰ ਕੇ ਫਿਰ ਹੀ ਸੌਂਦੀ ਹਾਂ। ਅਤੇ ਲਿਪਸ ਕਿਉਂਕਿ ਪਿੰਕ ਆ ਵੈਸੇ ਮੇਰੇ ਨੈਚੁਰਲੀ, ਅਤੇ ਮੈਂ ਸ਼ੁਰੂ ਤੋਂ ਹੀ ਬੜੇ ਮਤਲਬ ਵਿਆਹ ਮੈਰਿਜ ਤੋਂ ਬਾਅਦ ਤੋਂ ਵੀ ਬੜੇ ਸੰਭਾਲ ਕੇ ਰੱਖੇ ਕਿ ਲਿਪਸਟਿਕਾਂ ਲਗਾ ਲਗਾ ਕੇ ਕਿਤੇ ਮੈਂ ਕਾਲੇ ਹੀ ਨਾ ਕਰ ਲਵਾਂ ਲਿਪਸ। ਅਤੇ ਇਸ ਕਰਕੇ ਮੈਂ ਲਿਪਸਟਿਕ ਜਿਹੜੀ ਆ ਵਧੀਆ ਕੰਪਨੀ ਦੀ ਯੂਜ਼ ਕਰਦੀ ਹਾਂ ਅਤੇ ਬਹੁਤ ਘੱਟ ਕਦੀ ਕਦਾਈ ਲਗਾਉਂਦੀ ਹਾਂ। ਅਤੇ ਜੇ ਬਲੈਕ ਹੋ ਵੀ ਜਾਣ ਤਾਂ ਸਕਰੱਬ ਥੋੜ੍ਹਾ ਯੂਜ਼ ਕਰ ਲੈਂਦੀ, ਉਹਦੇ ਨਾਲ ਠੀਕ ਹੋ ਜਾਂਦੇ ਆ।
ਅਤੇ ਇਸ ਟਾਈਮ ਮੈਂ ਖੁੱਲ੍ਹਾ ਜਿਹਾ ਸੂਟ ਪਾ ਲਿਆ, ਪਤਲਾ ਜਿਹਾ, ਕੰਫਰਟੇਬਲ ਹੋ ਕੇ ਵਧੀਆ ਲੱਗਦਾ ਸੋਹਣਾ।